ਤਾਂ ਅਜਨਾਲਾ ਦੇ ਪਿੰਡਾਂ ਦੇ ਵਿੱਚ ਲਗਾਤਾਰ ਸਮਾਜ ਸੇਵੀ ਜਿਹੜੇ ਨੇ, ਅੰਮ੍ਰਿਤਸਰ ਦੀ ਗੱਲ ਕੀਤੀ ਹੈ, ਪੂਰੇ ਥਰੂਆਊਟ ਪੰਜਾਬ ਤੋਂ ਹੀ ਮਦਦ ਲੈ ਕੇ ਪਹੁੰਚ ਰਹੇ ਨੇ, ਪਰ ਪਿੰਡਾਂ ਦੇ ਵਿੱਚੋਂ ਵੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੇ ਜਿਹੜੇ ਰਿਐਕਸ਼ਨ ਹੈ ਉਹ ਸਾਹਮਣੇ ਆ ਰਹੇ ਨੇ। ਬੀਤੇ ਕੱਲ ਵੀ ਇੱਕ ਤਾਂ ਦਲ ਖਾਲਸਾ ਦੀ ਜਿਹੜੀ ਜੋ ਉਹਨਾਂ ਨੇ ਇੱਕ ਧਰਨਾ ਲਾਇਆ ਸੀ, ਬਟ ਅੰਮ੍ਰਿਤਸਰ ਦੇ ਉੱਘੇ ਸਮਾਜ ਸੇਵੀ ਸੋਨੂ ਜਿਹੜੇ ਨੇ ਜੰਡਿਆਲਾ ਗੁਰੂ ਤੋਂ ਮਸ਼ਹੂਰ, ਕਾਫੀ NGO ਨੇ ਬੜੀ ਸੇਵਾ ਕਰਦੇ ਨੇ। ਅੰਮ੍ਰਿਤਸਰ ਦੇ ਵਿੱਚ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਭਿਖਾਰੀਆਂ ਦੇ DNA ਕਰਵਾਏ ਗਏ ਸੀਗੇ, ਇੱਕ ਵੱਡੀ ਮੁਹਿੰਮ ਚੱਲੀ ਸੀ, ਸੋਨੂ ਜੀ ਨੇ ਇਸ ਨੂੰ ਲੀਡ ਕੀਤਾ ਸੀਗਾ। ਤਾਂ ਹੁਣ ਅਜਨਾਲਾ ਦੇ ਪਿੰਡਾਂ ਦੇ ਵਿੱਚ ਵੀ ਸੋਨੂ ਜੀ ਜਿਹੜੇ ਨੇ ਉਹ ਪਹੁੰਚੇ ਨੇ, ਪਰ ਕੱਲ ਇਹਨਾਂ ਦੀ ਟਰਾਲੀ ਦੇ ਵਿੱਚ ਵੀ ਜਦੋਂ ਇਹ ਰਾਹਤ ਸਮੱਗਰੀ ਵੰਡਣ ਗਏ ਤਾਂ ਖੁਦ ਸੋਨੂ ਜੀ ਦੱਸਣਗੇ, ਇਹਨਾਂ ਨਾਲ ਵੀ ਇੱਕ ਹਾਦਸਾ ਵਾਪਰਿਆ। ਤਾਂ ਉਸ ਤੋਂ ਬਾਅਦ ਫਿਰ ਵੀ ਇਹਨਾਂ ਨੇ ਆਪਣੀ ਮਦਦ ਜਿਹੜੀ ਜਾਰੀ ਰੱਖੀ। ਤਾਂ ਸੋਨੂ ਜੀ, ਸਭ ਤੋਂ ਪਹਿਲਾਂ ਕੀ ਹਾਲਾਤ ਨੇ ਪਿੰਡਾਂ ਦੇ ਮੌਜੂਦਾ ਸਮੇਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਜੇ?
ਭਾਜੀ, ਹਾਲਾਤ ਜਿਹੜੇ ਆ ਉਹ ਬਹੁਤ, ਮਤਲਬ ਹਾਲਾਤ ਜਿਹੜੇ ਵਿਗਾੜ ਤੇ ਕੁਝ ਬੰਦਿਆਂ ਨੇ, ਸ਼ਰਾਰਤੀ ਬੰਦਿਆਂ ਨੇ। ਹਾਲਾਤ ਇਹ ਆ ਵੀ ਕੱਲ ਜਿਹੜਾ ਅਸੀਂ ਪਿੰਡਾਂ ਦੇ ਵਿੱਚ ਜਦੋਂ ਆ ਸੱਕੀ ਤੋਂ ਲੰਘੇ, ਨਾਲ ਨਾਲ ਪਿੰਡਾਂ ਦੇ ਅੰਦਰ ਵੈਸੇ ਗਏ, ਚਾਰਾ ਸੀ।
ਇਹ ਪਿੰਡ ਇੱਕ ਵਾਰੀ ਮੈਂ ਚਾਹੁੰਦਾ ਕਿ ਨਾਮ ਹੀ ਦੱਸ ਦਿਓ ਉਹਨਾਂ ਦੇ, ਲੱਖੂਵਾਲ ਸਿੰਘ ਜਿਹੜੇ
ਲੱਖੂਵਾਲ ਆ, ਪੁੰਗ ਆ, ਹੋਰ ਗਾੜੀ ਵਾਹਵਾ ਪਿੰਡ ਆ ਕਈ ਪਿੰਡ, ਹਾਂ ਬੜੇ ਪਿੰਡ ਆਉਂਦੇ ਜਿਹੜੇ ਰਸਤੇ 'ਚ। ਅਸੀਂ ਤੇ ਜਿਹੜੇ ਪਿੰਡਾਂ 'ਚ ਅਸੀਂ ਜਾਣਾ ਸੀ ਨਾ, ਵੇਖੋ ਸਾਡਾ ਅਸੀਂ ਲਿਸਟ ਬਣਾਈ ਹੁੰਦੀ ਆ, ਪਹਿਲਾਂ ਵੇਖੀਦਾ ਕਿਹੜੇ ਸਮਾਨ ਦੀ ਕਿੱਥੇ ਕਿੱਥੇ ਜ਼ਰੂਰਤ ਆ। ਸਾਡੇ ਕੋਲ ਗਾਵਾਂ ਮੱਝਾਂ ਦਾ ਚਾਰਾ ਸੀ, ਛੱਤਾਂ ਤੇ ਪਾਉਣ ਵਾਲੀਆਂ ਤਰਪਾਲਾਂ ਸੀ, ਪੀਣ ਵਾਲਾ ਪਾਣੀ ਸੀ ਤੇ ਘਰ 'ਚ ਜ਼ਰੂਰਤਮੰਦ ਜਿਹੜਾ ਸਮਾਨ ਆ, ਸੁੱਕਾ ਰਾਸ਼ਨ ਸੀ। ਔਰ ਅਸੀਂ ਜਿੱਥੇ ਜਿੱਥੇ ਦੇਣਾ ਸੀ, ਸਾਡੇ ਲਿਸਟ ਹੁੰਦੀ ਆ ਵੀ ਅਸੀਂ ਵੇਖਿਆ ਹੁੰਦਾ ਵੀ ਆਹ ਜ਼ਰੂਰਤ ਆ ਪਰਿਵਾਰ ਨੂੰ। ਉਹ ਅਸੀਂ ਜਦੋਂ ਇੱਕ ਪਿੰਡ 'ਚ ਦਿੱਤਾ, ਫਿਰ ਗਾੜਲੇ 'ਚ, ਤੇ ਉੱਥੋਂ ਸਾਡੇ ਮਗਰ ਇੱਕ ਬੰਦੇ ਨੇ ਸਾਨੂੰ ਕਿਹਾ ਵੀ ਸਾਨੂੰ ਛੱਤ ਚੋਂਦੀ ਤਰਪਾਲ ਦੇ ਦਿਓ। ਇੱਕ ਨੂੰ ਦਿੱਤੀ, ਉੱਥੇ ਸੜਕ ਤੇ ਇੱਕ ਮੋਟਰਸਾਈਕਲ, ਦੋ ਮੋਟਰਸਾਈਕਲ, ਘੱਟੋ ਘੱਟ 100 150 ਮੋਟਰਸਾਈਕਲ ਸਾਡੇ ਮਗਰ ਲੱਗ ਗਿਆ ਤੇ ਸਾਡੇ ਟਰਾਲੀ ਦੇ ਨਾਲ ਲਮਕ ਕੇ ਨਾ ਸਾਡੇ ਵਿੱਚ ਵੜ ਗਏ। ਤੇ ਫਿਰ ਅਗਲੇ ਪਿੰਡ ਫੋਨ ਕਰਤਾ, ਉੱਥੋਂ ਅਸੀਂ ਜਾਨ ਬਚਾ ਕੇ ਪਰਲੇ ਬੰਨੇ ਨੂੰ ਹੋਏ। ਜਦੋਂ ਗਾੜਲੇ ਪਿੰਡ ਫੋਨ ਕਰਤਾ ਤੇ ਸਾਨੂੰ ਘੇਰ ਲਿਆ। ਉੱਥੇ ਸਾਨੂੰ ਘੇਰ ਕੇ ਕੋਈ ਨਿਆਣਾ ਲੱਤ ਖਿੱਚ, ਕੋਈ ਬਾਂਹ ਖਿੱਚ, ਤਿੰਨ ਵਾਰੀ ਚਾਰ ਵਾਰੀ ਮੈਨੂੰ ਸੁੱਟਤਾ, ਮੇਰੇ ਨਾਲ ਦਿਆਂ ਨੂੰ ਸੁੱਟਤਾ। ਅਸੀਂ ਸਮਝਾਇਆ ਵੀ ਯਾਰ ਇਦਾਂ ਦਾ ਮਾਹੌਲ ਨਾ ਖਰਾਬ ਕਰੋ, ਲੋਕੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਤੇ ਨਾਲ ਮਾੜਾ ਪ੍ਰਭਾਵ ਪੈਂਦਾ, ਕਿਉਂਕਿ ਜਿਨ੍ਹਾਂ ਨੂੰ ਜ਼ਰੂਰਤ ਹੈ ਸਮਾਨ ਭਾਜੀ ਉਹਨਾਂ ਤੱਕ ਪਹੁੰਚੇ। ਜ਼ਰੂਰਤਮੰਦਾਂ ਲਈ ਸਮਾਨ ਆ ਇਹ, ਵਿਹਲੜ ਲੋਕਾਂ ਲਈ ਸਮਾਨ ਨਹੀਂ ਆ। ਇਹ ਉਹਨਾਂ ਲੋਕਾਂ ਦੇ ਕਿਰਤ ਕਮਾਈ ਚੋਂ ਪੈਸੇ ਦਾ ਦਸਵੰਧ ਕੱਢ ਕੇ ਸਮਾਨ ਆਉਣ ਡਿਆ, ਜਿਹੜੇ ਲੋਕ ਪਾਣੀ 'ਚ ਡੁੱਬੇ, ਘਰਾਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ ਆ ਉਹਨਾਂ ਤੱਕ। ਹੁਣ ਇੱਥੇ ਨਵਾਂ ਹੀ ਕੰਮ ਕਰਤਾ ਸ਼ੁਰੂ, ਰਾਸ਼ਨ ਲੈਂਦੇ ਆ ਜ਼ਰੂਰਤਮੰਦਾਂ ਦਾ ਨਾਂ ਲੈ ਕੇ ਤੇ ਫਿਰ ਦੁਕਾਨਾਂ ਤੇ ਵੇਚੀ ਜਾਂਦੇ ਆ। ਇਹ ਕੰਮ ਬਹੁਤ ਤੇਜ਼ੀ ਨਾਲ ਵੱਧ ਰਿਹਾ। ਵੇਖੋ ਦੁਕਾਨਾਂ ਵਾਲੇ ਵੀ
ਮੰਡੀ ਦੇ ਵਿੱਚ ਦੀ ਘਟਨਾ, ਪ੍ਰਸ਼ਾਸਨ ਉਹ ਤਰਪਾਲਾਂ ਵੰਡ ਰਹੀ ਸੀ, ਉੱਥੋਂ ਲੈ ਕੇ ਉੱਥੇ ਵੇਚੀ ਹੈ ਜੀ, ਇਹ ਰਿਪੋਰਟ ਹੋਈ ਹੈ ਗੱਲ।
ਅਸੀਂ ਜੀ ਤਰਪਾਲਾਂ ਦੀ ਗਿਣਤੀ ਨਹੀਂ ਸਾਡੇ ਕੋਲ, ਲੋਕਾਂ ਨੇ ਸੌਆਂ 'ਚ ਦਿੱਤੀਆਂ ਹੋਣਗੀਆਂ, ਅਸੀਂ ਹਜ਼ਾਰਾਂ 'ਚ ਦਿੱਤੀਆਂ। 18,000 ਤੋਂ ਵੱਧ ਤਰਪਾਲ ਜਿਹੜੀ ਮੈਂ ਖੁਦ ਵੰਡ ਚੁੱਕਾ, ਇੱਥੇ ਮੇਰੇ ਕੋਲ ਪ੍ਰੂਫ ਆ। ਉਹ ਤਰਪਾਲਾਂ ਜਾਂਦੀਆਂ ਕਿੱਥੇ ਸਾਨੂੰ ਵੀ ਨਹੀਂ ਪਤਾ ਹੁੰਦਾ, ਸਾਡੇ ਕੋਲ ਫੇਰ ਮੰਗਦੇ ਤਰਪਾਲਾਂ ਹੀ ਆ। ਤੇ ਪਰ ਜੋ ਕੱਲ ਅਸੀਂ ਵੇਖਿਆ ਵਾ, ਸਾਨੂੰ ਵੀ ਇਹ ਸ਼ਰਮ ਆਈ ਇਸ ਗੱਲ ਦੀ ਵੀ ਜੇ ਅਸੀਂ ਸੇਵਾ ਕਰਨ ਡਿਆ, ਸਾਡੇ ਕੋਲ ਸੇਵਾ ਕਰਾਓ, ਜ਼ਰੂਰਤਮੰਦਾਂ ਲਈ ਅਸੀਂ ਸਮਾਨ ਲੈ ਕੇ ਆਉਂਦੇ, ਸਾਡੇ ਕੋਲ ਖੋਹ ਤਾਂ ਨਾ ਕਰੋ। ਅਸੀਂ ਕਿਹੜਾ ਕੋਈ ਪੈਸਾ ਮੰਗਦੇ ਕਿਸੇ ਕੋਲ। ਇਹ ਲੋਕ ਦੂਰੋਂ ਦੂਰੋਂ ਆਉਣ ਡੇ, ਆਪਣੀ ਕਿਰਤ ਕਮਾਈ ਦਾ, ਸੇਵਾ ਦਾ ਦਸਵੰਧ ਲੈ ਕੇ ਆਉਣ ਡੇ ਤੇ ਤੁਸੀਂ ਉਹਨਾਂ ਨਾਲ ਖੋਹ ਕਰੋ, ਕਿੱਥੋਂ ਤੱਕ ਜਾਇਜ਼ ਆ? ਸੋ ਇਹ ਕੰਮ ਬੰਦ ਕਰ ਦਿਓ, ਮਾਝੇ ਦੀ ਧਰਤੀ ਤੇ ਕੰਮ ਨਹੀਂ ਚੱਲਣੇ। ਜਿਨ੍ਹਾਂ ਨੂੰ ਜ਼ਰੂਰਤ ਹੈ ਸਮਾਨ ਉਹਨਾਂ ਲਈ ਆ। ਆਹ ਜਿਹੜੇ ਕੰਮ ਨਵੇਂ ਸ਼ੁਰੂ ਕਰਤੇ ਆ, ਇਹ ਬਹੁਤ ਜ਼ਿਆਦਾ ਗਲਤ ਆ। ਔਰ ਦੂਜੀ ਘਟਨਾ ਜਿਹੜੀ ਇੱਥੇ ਪੱਥਰ ਮਾਰਦਾ, ਇੱਕ ਰਾਤੀ ਸਾਡੇ ਨਾਲ ਸੇਵਾ ਕਰਦਾ ਮੁੰਡਾ ਦਾ ਟਰੈਕਟਰ ਚੋਰੀ ਕਰ ਲਿਆ ਇੱਥੋਂ, ਉਹ ਚਾਹ ਪੀਣ ਲਈ ਵੜਿਆ ਅਜਨਾਲੇ, ਉਹਦਾ ਟਰੈਕਟਰ ਚੋਰੀ ਕਰ ਲਿਆ। ਇੱਕ ਇੱਥੇ ਆ ਬਾਬਿਆਂ ਕੋਲ ਸਮਾਨ ਲਿਆ ਤੇ ਗਾੜ ਦੇ ਬੰਨੇ ਨਸ਼ੇ ਵਾਲਾ ਵੇਚਣ ਡਿਆ, ਉਹਨਾਂ ਫੜ ਲਿਆ। ਇਹ ਗੱਲਾਂ ਚੰਗੀਆਂ ਨਹੀਂ ਆ, ਸੋ ਪ੍ਰਸ਼ਾਸਨ ਸਖਤੀ ਕਰੇ ਥੋੜੀ।
ਇਹ ਹੜ੍ਹ ਪੀੜਤ ਨਹੀਂ ਹੋ ਸਕਦੇ, ਤੁਹਾਨੂੰ ਲੱਗਦਾ ਇਹ ਹੋ ਸਕਦੇ ਨੇ ਜਿਹੜੇ ਸਮੇਂ ਦੀ ਹਮੇਸ਼ਾ ਲੋਕ ਜੇ ਤਾਕਤ ਰਹਿ ਸਕਦੇ ਨੇ। ਲੋਕਾਂ ਨੇ ਤਾਂ ਬੜੇ ਹੌਸਲੇ ਨਾਲ ਸੋਨੂ ਜੀ ਮੁਕਾਬਲਾ ਕੀਤਾ ਹੜ੍ਹਾਂ ਦਾ ਵੀ ਔਰ ਬੜਾ ਹੌਸਲਾ ਰੱਖਿਆ। ਇਹ ਲੋਕ ਕੌਣ ਹੋ ਸਕਦੇ ਨੇ ਜੀ?
ਇਹ ਸਾਰੇ ਸ਼ਰਾਰਤੀ ਲੋਕ ਆ ਜਿਹੜੇ ਹੜ੍ਹਾਂ ਦੇ ਪੀੜਤ ਆ ਨਾ, ਇਹਨਾਂ ਨੇ ਪਾਣੀ 'ਚ ਉਹਨਾਂ ਕੋਲ ਜਾ ਕੇ ਆਏ ਹੁਣ ਅਸੀਂ, ਉਹ ਤੇ ਵਿਚਾਰੇ ਐਂ ਕਰਦੇ ਹੀ ਨਹੀਂ ਆ, ਉਹ ਨਹੀਂ ਕਰਦੇ ਇਦਾਂ।
ਨਹੀਂ ਕਰਦੇ।
ਉਹ ਫਸਲਾਂ ਡੁੱਬ ਗਈਆਂ ਫਿਰ ਵੀ ਲੰਗਰ ਲਾ ਕੇ ਬੈਠੇ ਸੜਕਾਂ ਤੇ, ਉਹ ਕਹਿੰਦੇ ਸਾਡੇ ਕੋਲ ਚਾਹ ਪੀਓ, ਲੰਗਰ ਖਾਓ। ਉਹ ਡੁੱਬਦੇ ਵੀ ਸਾਨੂੰ ਚਾਹ ਪੁੱਛਣ ਡੇ ਆ ਤੇ ਛੱਤਾਂ ਤੇ ਬੈਠੇ ਵਿਚਾਰੇ, ਤੇ ਫਿਰ ਵੀ ਉਹ ਸਾਨੂੰ ਪੁੱਛਦੇ ਵੀ ਪਾਣੀ ਪੀਓਗੇ, ਚਾਹ ਪੀਓਗੇ। ਇਹ ਸਾਰੇ ਠੱਗ ਚੋਰ ਇਕੱਠੇ ਹੋ ਕੇ ਆ ਗਏ ਬਾਹਰੋਂ, ਇੱਥੇ ਆਣ ਕੇ ਤੇ ਨਾਂ ਅਜਨਾਲੇ ਦਾ ਖਰਾਬ ਕਰਨ ਡੇ ਆ। ਇਹ ਅਜਨਾਲੇ ਦੇ ਲੋਕ ਨਹੀਂ ਆ, ਇਹ ਲੋਕ ਬਾਹਰੋਂ ਨੇ, ਗੈਂਗ ਬਣਾ ਬਣਾ, ਟੋਲੇ ਬਣਾ ਬਣਾ ਜਿਹੜਾ ਮਗਰ ਪੈ ਜਾਂਦੇ ਆ। ਕੁਛ ਨਾ ਕੁਛ ਸ਼ਰਾਰਤੀ ਲੋਕ ਜਿਹੜੇ ਆ, ਉਹਨਾਂ ਤੇ ਸਰਕਾਰ ਪ੍ਰਸ਼ਾਸਨ ਨੂੰ ਸਖਤੀ ਕਰਨੀ ਪਊ। ਇਸ ਕਰਕੇ ਆ ਰੋਜ਼ ਦੀਆਂ ਵੀਡੀਓ ਜਿਹੜੀਆਂ 4-5 ਦਿਨਾਂ ਤੋਂ ਜ਼ਿਆਦੀਆਂ ਵਾਇਰਲ ਹੋਣ ਲੱਗ ਪਈਆਂ, ਇਹ ਜ਼ਰੂਰਤਮੰਦਾਂ ਦਾ ਹੱਕ ਜਿਹੜਾ ਮਾਰਿਆ ਜਾ ਰਿਹਾ, ਸਖਤੀ ਕਰੋ ਥੋੜੀ ਜੀ। ਕਿਉਂਕਿ
ਸੋਨੂ ਜੀ, ਇਹ ਪ੍ਰਸ਼ਾਸਨ ਨੂੰ ਸਖਤੀ ਕਰਨੀ ਚਾਹੀਦੀ ਆ ਜਾਂ NGO ਨੂੰ ਵੀ ਆਪਣੇ ਤੌਰ ਤੇ? ਰਾਤੀ ਵੀ ਕੁਝ NGO ਇਕੱਠੀਆਂ ਹੋਈਆਂ ਸੀਗੀਆਂ, ਉਹਨਾਂ ਨੇ ਵੀ ਰਲ ਕੇ ਮੀਟਿੰਗ ਕੀਤੀ ਕਿ ਇੱਕ ਤਰੀਕੇ ਨਾਲ ਅੱਗੇ ਚੱਲਿਆ ਜਾਵੇ, ਕਿਉਂਕਿ ਕੱਲ ਉਹਨਾਂ ਨੇ ਨਾਂ ਨੋਟ ਕੀਤੇ ਸੀ, ਜਿਹੜੇ ਨਾਂ ਨੋਟ ਕਰਕੇ ਦੇਣਗੇ ਬਾਕੀ ਪਿੰਡ ਵਾਲੇ ਉਹਨਾਂ ਦੇ ਗਲ ਪੈ ਗਏ।
ਨਹੀਂ, ਬਿਲਕੁਲ ਸਹੀ ਆ। ਵੇਖੋ, ਜਿਹੜੇ ਨਾਂ ਨੋਟ ਕਰਕੇ ਉਹ ਜਦੋਂ ਜਾਂਦੇ ਆ, ਵੇਖਦੇ ਆ ਵੀ ਇਹਨਾਂ ਨੂੰ ਲੋੜ ਹੈਗੀ ਕਿ ਨਹੀਂ ਹੈਗੀ। ਜਿਹਨੂੰ ਲੋੜ ਹੈ ਸਮਾਨ ਹੀ ਉਹਨੂੰ ਚਾਹੀਦਾ, ਤੇ ਜਿਹਨੂੰ ਲੋੜ ਨਹੀਂ ਉਹਨਾਂ ਨੇ ਤੇ ਘਰਾਂ 'ਚ ਸਟਾਕ ਕਰ ਲਿਆ। ਸੋ ਘਰਾਂ 'ਚ ਸਟਾਕ ਨਾ ਕੀਤਾ ਜਾਵੇ, ਜ਼ਰੂਰਤਮੰਦਾਂ ਦਾ ਸਮਾਨ ਹੈ, ਇਹ ਪਚਣਾ ਨਹੀਂ, ਕਿਰਤ ਕਮਾਈ ਆ। ਇਹ ਦਸਵੰਧ ਆ ਜਿਹੜੇ ਲੋਕ NRI ਆ ਵੀਰ ਜਾਂ ਕੋਈ ਵੀ ਆ, ਹਰ ਬੰਦਾ ਤੇ ਸਮਾਨ ਲੈ ਕੇ ਆਉਣ ਡਿਆ।
ਸੋਨੂ,
ਕਿਹੜੀ ਪਾਰਟੀ ਦਾ ਲੀਡਰ ਨਹੀਂ ਸਮਾਨ ਲੈ ਕੇ ਆਉਣ ਡਿਆ, ਹਰ ਬੰਦਾ ਲਿਆਉਣ ਡਿਆ, ਹਰ ਸਮਾਜ ਸੇਵੀ, ਹਰ ਸਿੱਖ ਜਥੇਬੰਦੀ, ਉਹ ਸਮਾਨ ਲੋਕਾਂ ਤੱਕ ਪਹੁੰਚ ਰਿਹਾ ਵਾ।
ਹਰ ਬੰਦਾ ਲੈ ਕੇ ਆ ਰਿਹਾ ਜੀ।
ਔਰ ਜਿਨ੍ਹਾਂ ਤੱਕ ਨਹੀਂ ਪਹੁੰਚ ਰਿਹਾ ਉਹ ਵੇਖੋ ਵਿਚਾਰੇ ਫੇਰ ਕਹਿੰਦੇ ਆ ਪਰ
ਸੋਨੂ ਜੀ, ਅਜੇ ਪੰਜਾਬ ਦੇ ਲੋਕ ਹੀ ਮਦਦ ਕਰਨ ਦੇ, ਬਾਹਰੋਂ ਭਾਵੇਂ ਮਦਦ ਆਈ ਨਹੀਂ ਆਈ, ਉਸ ਚੱਕਰ 'ਚ ਨਹੀਂ ਪੈਣਾ ਚਾਹੁੰਦੇ। ਪਰ ਵਾਕਿਆ ਤੁਹਾਡੀ ਗੱਲ ਸਹੀ ਹੈ ਕਿ ਜਿਹੜੇ ਹੜ੍ਹ ਪੀੜਤ ਉਹਨਾਂ ਕਿਸੇ ਨੇ ਹੱਥ ਨਹੀਂ ਫੈਲਾਇਆ, ਉਹਨਾਂ ਨੇ ਬੜੇ ਹੌਸਲੇ ਨਾਲ ਇਹਦੀ ਕੀਤੀ।
ਨਹੀਂ ਬੁਲਾਇਆ।
ਇਹ ਵੀ ਸੋਨੂ ਜੀ ਕਿਤੇ ਹੋ ਸਕਦਾ ਇਸ ਤਰ੍ਹਾਂ ਦੇ ਹਾਲਾਤ ਕਿ ਅੱਕੇ ਹੀ ਲੋਕ ਇੰਨੇ ਹੋਣਗੇ ਪਰੇਸ਼ਾਨ, ਮਤਲਬ ਇੰਨੀ ਬਿਪਤਾ ਹੀ ਇੰਨੀ ਹੋਵੇ ਕਿ ਕੋਈ ਉਹਨਾਂ ਦਾ ਕੱਪੜਿਆਂ ਨਾ ਹੋਵੇ ਤਾਂ ਉਹ ਅੱਕੇ ਹੀ ਲੋਕਾਂ ਦੇ ਗਲ ਪੈ ਸਕਦੇ, ਮਤਲਬ ਇਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਇਹ ਜਾਂ ਕੋਈ ਕੀ ਲੱਗਦਾ ਤੁਹਾਨੂੰ ਜੀ?
ਭਾਜੀ, ਜਿਹੜੇ ਪਿੰਡਾਂ 'ਚ ਪਾਣੀ ਨਹੀਂ ਆਇਆ ਉਹ ਕਿੱਦਾਂ ਅੱਕੇ ਹੋ ਸਕਦੇ ਆ?
ਹਾਂ, ਬਿਲਕੁਲ ਸਹੀ ਗੱਲ ਹੈ।
ਉਹਨਾਂ ਨੂੰ ਤਾਂ ਲੋੜ ਹੀ ਨਹੀਂ ਆ। ਜਿੱਥੇ ਪਾਣੀ ਆਇਆ ਵਾ ਉੱਥੇ ਜਾ ਕੇ ਵੇਖੀਏ ਤੇ ਸਹੀ ਕੀ ਹਾਲਾਤ ਨੇ, ਉਹਨਾਂ ਨੂੰ ਲੋੜ ਆ ਜਿੱਥੇ ਪਾਣੀ ਆਇਆ ਵਾ। ਦੂਜੇ ਹੁਣ ਆਪਾਂ ਇੱਥੇ ਐਵੇਂ ਵੰਡੀ ਜਾਈਏ ਦੂਜੀਆਂ ਤੀਜੀਆਂ ਜਗ੍ਹਾ ਤੇ, ਇਹ ਲੋਕ ਇੱਥੋਂ ਦੇ ਨਹੀਂ ਆ, ਇਹ ਬਾਹਰ ਦੇ ਨੇ, ਇੱਥੋਂ ਦੇ ਨਾਂ ਖਰਾਬ ਕਰਦੇ ਆ, ਐਵੇਂ ਨੋਟ ਕਰਾ ਜਾਂਦੇ ਆ। ਹਰ ਜਗ੍ਹਾ ਤੇ ਮਾਹੌਲ ਖਰਾਬ ਕੀਤਾ ਜਾਂਦਾ। ਔਰ ਜਿਹੜੇ ਮੇਰੇ ਵੀਰ ਗਾਇਕ ਜਾਂ ਸਟਾਰ ਪ੍ਰਚਾਰਕ ਆਉਂਦੇ ਆ,
ਔਰ ਇਹਦੇ ਵਿੱਚ ਇਹ ਵੀ ਗੁੱਸੇ ਵਾਲੀ ਕੋਈ ਗੱਲ ਨਹੀਂ ਹੈ ਜੀ,
ਨਹੀਂ, ਬਿਲਕੁਲ ਬਿਲਕੁਲ ਗੁੱਸੇ ਵਾਲੀ ਗੱਲ ਨਹੀਂ। ਜਿਹੜੇ ਸਟਾਰ ਵੀਰ ਆਉਂਦੇ ਆ, ਕਲਾਕਾਰ ਵੀਰ ਆਉਂਦੇ, ਉਹ ਵੀ ਮੇਰੇ ਭਰਾ ਥੋੜਾ ਜਿਹਾ ਧਿਆਨ ਆਲੇ ਦੁਆਲੇ ਰੱਖਣ। ਇੱਥੇ ਸ਼ਰਾਰਤੀ ਲੋਕ ਬਹੁਤ ਆ ਔਰ ਕਿਤੇ ਨਾ ਕਿਤੇ ਜਿਹੜੀਆਂ ਬਦਨਾਮੀ ਅਜਨਾਲੇ ਦੇ ਲੋਕਾਂ ਦੀ ਹੁੰਦੀ ਆ, ਜਿਹੜੇ ਬਿਲਕੁਲ ਸਾਡੇ ਪੰਜਾਬੀਆਂ ਦੀ ਹੁੰਦੀ ਆ।
ਸਾਡੇ ਪੰਜਾਬੀਆਂ ਦੀ ਹੋਣੀ ਸਾਰਿਆਂ ਦੀ
ਔਰ ਵੀਰ ਜੀ, ਮਾਝੇ ਦੇ ਲੋਕ ਇਦਾਂ ਦੇ ਨਹੀਂ ਆ ਜਿਹੜੇ ਲੋਕਾਂ ਦਾ ਕਿਰਦਾਰ ਵਿਖਾਇਆ ਜਾਣ ਡਿਆ। ਇਹ ਬਿਲਕੁਲ ਜਾਣ ਬੁੱਝ ਕੇ, ਮੈਂ ਦੱਸਣਾ, ਮੇਰੇ ਵਰਗੇ ਬੰਦੇ ਨੂੰ ਘੇਰ ਲਿਆ ਜਿੱਥੇ ਮੈਂ ਇੱਥੋਂ ਦਾ ਰਹਿਣ ਵਾਲਾ, ਤੇ ਮੇਰੇ ਵਰਗਿਆਂ ਨੂੰ ਮੋਟਰਸਾਈਕਲ ਲਾ ਕੇ ਘੇਰ ਲਿਆ।
ਸਰਦਾਰ ਬੁੱਝੀ ਕੀਤੀ ਜਾ ਰਹੀ।
ਜਦੋਂ ਮੈਂ ਪੁੱਛਿਆ ਕਿਹੜਾ ਪਿੰਡ ਆ, ਫਲਾਨਾ ਜੀ, ਆਓ ਜੀ, ਦੂਜਾ ਜੀ, ਇਦਾਂ ਕਰਦੇ। ਜਿੱਥੇ ਲੋੜ ਆ ਉੱਥੇ ਲੜਦੇ ਜੀ, ਗਲ ਪੈਣ ਤੱਕ ਜਾਂਦੇ।
ਨਾ ਪੁੱਛਣ ਤੇ ਅੱਗੋਂ ਲੜਦੇ ਆ ਜੀ।
ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤਿੰਨ ਚਾਰ ਜਣਿਆਂ ਨੂੰ ਉੱਥੇ ਇਹਨਾਂ ਨੇ ਆਲੇ ਦੁਆਲੇ ਟਰੈਕਟਰ ਟਰਾਲੀ, ਮੈਂ ਵੀਡੀਓ ਦੇਣਾ ਸਾਰਾ ਕੁਝ।
ਸੋਨੂ ਜੀ, ਇੱਕ ਐਫਰਟ ਕਰੋ ਨਾ ਤੁਸੀਂ। ਚਲੋ ਅਸੀਂ ਅੱਗੇ ਵੀ ਇੱਕ NGO ਨਾਲ ਕੀਤੀ ਸੀ ਗੱਲ, ਤੁਸੀਂ ਰਲ ਕੇ ਇੱਕ ਐਫਰਟ ਕਰੋ ਔਰ ਸੋਸ਼ਲ ਮੀਡੀਆ ਦੇ ਜ਼ਰੀਏ ਅੱਗੇ ਲੱਗਣ ਦੀ ਜ਼ਰੂਰਤ ਹੈ।
ਬਿਲਕੁਲ,
ਪ੍ਰਸ਼ਾਸਨ ਨੇ ਵੀ ਤੁਹਾਡੇ ਲਗਾਤਾਰ ਜਿਹੜੇ ਸੰਪਰਕ ਦੇ ਵਿੱਚ ਹੋ ਤੁਸੀਂ, ਕਿ ਇੱਕ NGO ਸਾਰੇ ਇਕੱਠੇ ਹੋ ਕੇ ਇੱਕ ਲਿਸਟ ਬਣਾ ਲਓ ਔਰ ਪੰਜ ਪੰਜ ਪਿੰਡ, 10 10 ਪਿੰਡ, ਹੋਰ ਵੀ ਜਗ੍ਹਾ ਤੋਂ ਇਹ ਮੰਗ ਉੱਠੀ ਸੀ ਔਰ ਪੰਜ ਅੱਗੇ ਲੱਗਣ ਦੀ ਜ਼ਰੂਰਤ ਆ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਪੰਜ ਪੰਜ ਪਿੰਡਾਂ ਦੇ ਵਿੱਚ ਜਾ ਕੇ ਕਿ ਕੋਈ ਰਹਿ ਨਾ ਜਾਵੇ ਔਰ ਇਦਾਂ ਜਿਹੜੇ ਅਨਸਰ ਨੇ ਇਹਨਾਂ ਨੂੰ ਵੀ ਜਿਹੜਾ ਵਾ ਜਿਹੜਾ ਅਜਿਹਾ ਮੌਕਾ ਨਾ ਦਿੱਤਾ ਜਾਵੇ।
ਬਹੁਤ ਵਧੀਆ। ਬਿਲਕੁਲ, ਤੁਹਾਡੀ ਗੱਲ ਬਹੁਤ ਵਧੀਆ ਭਾਜੀ, ਇਹ ਬਹੁਤ ਵੱਡਾ ਉਪਰਾਲਾ ਵਾ। ਜੇ ਵਾਕਈ ਪੰਜ ਪੰਜ 10 10 ਪਿੰਡ ਡਿਵਾਈਡ ਕਰ ਲਏ ਜਾਣ, ਬਹੁਤ ਵਧੀਆ ਤਰੀਕੇ ਨਾਲ ਸਾਰੀ ਮਦਦ ਵੀ ਹੋ ਜੂਗੀ ਔਰ ਬਦਨਾਮੀ ਵੀ ਨਹੀਂ ਹੋਊਗੀ। ਔਰ ਕਈ ਮਾਲਵੇ ਦੁਆਬੇ ਦੇ ਵੀਰ ਆਏ, ਉਹ ਕਹਿੰਦੇ ਅਸੀਂ ਤੇ ਜ਼ਿੰਦਗੀ 'ਚ ਨਹੀਂ ਆਉਣਾ। ਮੈਂ ਵੀਡੀਓ ਵੇਖਣ ਡਿਆ ਰਾਤ ਦੀਆਂ।
ਬਿਲਕੁਲ ਜੀ, ਸਾਨੂੰ ਵੀ ਇਹੋ ਕਿਸੇ ਨੇ ਰਾਤ ਆਖਿਆ ਜੀ।
ਇਸ ਕਰਕੇ ਇਹੋ ਜਿਹਾ ਨਹੀਂ ਵੀਰ ਜੀ, ਮੈਂ ਬੇਨਤੀ ਕਰਨਾ ਚਾਹੁੰਦਾ, ਇਹੋ ਜਿਹੇ ਨਹੀਂ ਲੋਕ ਇੱਥੋਂ ਦੇ। ਇੱਥੋਂ ਦੇ ਲੋਕ ਤੇ ਮਰਦੇ ਮਰਦੇ ਵੀ ਕਹਿੰਦੇ ਆ ਵੀ ਚਾਹ ਪੀ ਕੇ ਜਾਓ, ਅਸੀਂ ਧੰਨਵਾਦੀ ਆ ਤੁਹਾਡੇ। ਪਰ ਇਹ ਲੋਕ ਇਦਾਂ ਦੇ ਨਹੀਂ ਆ ਜਿਹੜਾ ਮਾਹੌਲ ਇਹਨਾਂ ਦਾ ਵਿਖਾਇਆ ਜਾ ਰਿਹਾ। ਇਹ ਜਿਹੜੇ ਸ਼ਰਾਰਤੀ ਲੋਕ ਆ, ਉਹ ਹਰਕਤਾਂ ਕਰਨ ਡਿਆ, ਮੇਰੇ ਨਾਲ ਖੁਦ ਨਾ ਹੋਈ ਆ। ਇਸ ਕਰਕੇ ਮੈਂ ਕਹਿਣ ਡਿਆ ਵੀ ਇਹ ਲੋਕਾਂ ਤੋਂ ਬਚੋ ਜਿਹੜੇ ਸ਼ਰਾਰਤੀ ਲੋਕ ਆ।
ਸੋਨੂ ਜੀ, ਮੇਰਾ ਇੱਕ ਹੋਰ ਅਖੀਰ ਤੇ ਸਵਾਲ ਹੈ ਕਿ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ, ਤੁਸੀਂ ਇਹ ਵੀ ਦੱਸ ਦਿਓ ਸਾਨੂੰ, ਪਾਣੀ ਕਿੰਨਾ ਕੁ ਨਿਕਲਿਆ ਵਾ ਔਰ ਕੀ ਅਪਰੋਚੇਬਲ ਹੋ ਗਏ ਨੇ ਪਿੰਡ ਜਿਹੜੇ ਅਨਕਨੈਕਟਡ ਸੀਗੇ, ਜਿਨ੍ਹਾਂ ਦਾ ਕਨੈਕਸ਼ਨ ਟੁੱਟ ਗਿਆ ਸੀਗਾ?
ਨਹੀਂ, ਹੱਲੇ ਥੋੜਾ ਪਾਣੀ ਘਟਿਆ ਵਾ, ਅੱਗੇ ਨੂੰ ਪਾਣੀ ਜ਼ਰੂਰ ਘਟਿਆ ਵਾ। ਜਦੋਂ ਦੀ ਗਿਆਨੀ ਰਘਬੀਰ ਸਿੰਘ ਹੋਣਾ ਅਰਦਾਸ ਕੀਤੀ ਆ, ਮਹਾਰਾਜ ਨੇ ਪ੍ਰਵਾਨ ਕੀਤੀ ਉਹਨਾਂ ਦੀ ਅਰਦਾਸ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਵਜ਼ੀਰ ਨੇ ਅਰਦਾਸ ਕੀਤੀ ਹੋਵੇ ਤੇ ਉਹ ਇਦਾਂ ਨਹੀਂ ਜਾਂਦੀ।
ਸੱਚੇ ਦਿਲੋਂ।
ਉਹਨਾਂ ਦੇ ਇੱਕ ਇੱਕ ਅੱਥਰੂ ਦਾ ਮੁੱਲ ਅਕਾਲ ਪੁਰਖ ਨੇ ਤਾਰਿਆ। ਅਗਲੇ ਦਿਨ ਹੀ ਪਾਣੀ ਘਟ ਗਿਆ ਸੀਗਾ ਔਰ ਪਾਣੀ ਦਿਨੋਂ ਦਿਨ ਘਟ ਰਿਹਾ ਵਾ ਔਰ ਸਮਾਂ ਲੱਗੂਗਾ, ਇਹ ਤੋਂ ਅੱਗੇ ਲੋੜ ਪੈਣੀ। ਸੇਵਾ ਤੇ ਹੁਣ ਸ਼ੁਰੂ ਹੋਣੀ ਆ।
ਮੈਂ ਇਸ ਬਾਰੇ ਵੀ ਤੁਹਾਡੇ ਕੋਲ ਸਵਾਲ ਲੈਣਾ ਕਿ ਅਗਲੀ ਤਿਆਰੀ ਹੈ ਤੁਹਾਡੀ ਸਾਰੀ NGOs ਦੀ ਕਿ ਜਿਹੜੀ ਅਗਲੇ ਦਿਨਾਂ ਜ਼ਰੂਰਤ ਪੈਣੀ ਹੈ?
ਬਿਲਕੁਲ ਭਾਜੀ, ਤੋੜਿਆਂ ਦੀ ਡੀਜ਼ਲ ਦੀ ਲੋੜ ਬਹੁਤ ਜ਼ਿਆਦਾ ਪੈਣੀ ਆ ਔਰ ਉਹੀ ਅਸਲ ਸੇਵਾ ਹੋਣੀ ਆ। ਜਿਹੜੇ ਘਰ ਡਿੱਗੇ ਆ, ਉੱਥੋਂ ਤੱਕ ਵੀ ਜਿਹੜਾ ਪਹੁੰਚਣ ਡਏ ਸੀ, ਇਹੀ ਅਸਲੀ ਮਦਦ ਤੇ ਹੁਣ ਹੋਣੀ ਅਗਲੇ ਸ਼ੁਰੂ। ਇਹ ਤੇ ਜਿਹੜਾ ਇੱਥੇ ਆਪਾਂ ਘੁੰਮ ਲਿਆ, ਚੱਲ ਗਏ, ਸੇਵਾ ਕਰ ਆਏ, ਜਿੰਨੀ ਕਰਨੀ ਸੀ ਕਰ ਲਈ। ਅਸਲ ਸੇਵਾ ਹੁਣ ਅੱਗੇ ਸ਼ੁਰੂ ਹੋਣੀ ਆ।
ਸੋਨੂ ਜੀ, ਆਸ਼ਵਾਸਨ ਦਿੰਦੇ ਜੇ ਫਿਰ ਇਸ ਤਰ੍ਹਾਂ ਦੀ ਪਲੈਨਿੰਗ ਕਰੋਗੇ ਕਿ ਸਾਰੇ ਇਕੱਠੇ ਹੋ ਜਾਓ ਔਰ ਅਸੀਂ ਮੀਡੀਆ ਵੀ ਸਾਥ ਅਸੀਂ ਇਸੇ ਕਰਕੇ ਦਿਖਾ ਰਹੇ ਸਾਰਾ ਕੁਝ ਕਿ ਜਿਹੜਾ ਮਦਦ ਦੇਣਾ ਹੈ ਭੈਣ ਭਰਾ ਹੋਰ ਵੀ ਹੋਣ ਔਰ ਇਹਦਾ ਨਾਲ ਗਲਤ ਮੈਸੇਜ ਨਾ ਜਾਵੇ। ਉਮੀਦ ਕਰਦੇ ਕਿ ਤੁਸੀਂ ਅੱਗੇ ਲੱਗੋ ਔਰ ਦੱਸੋ ਕਿ ਤੁਸੀਂ ਜੇ ਅੱਗੇ ਲੱਗ ਜਾਓਗੇ ਤੇ ਬੜਾ ਵੱਡਾ ਮਸਲਾ ਹੱਲ ਹੋ ਜਾਊਗਾ, ਸਾਰੇ NGO ਇਕੱਠੇ ਹੋਣ। ਅੱਗੇ ਲੱਗਣ ਦਾ ਮਤਲਬ ਇਹ ਨਹੀਂ ਕਿ ਕੋਈ ਲੀਡਰ ਬਣਨਾ, ਇਕੱਠੇ ਹੋ ਕੇ ਚੱਲੋ
ਬਿਲਕੁਲ ਬਿਲਕੁਲ, ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। NGO ਵੀ ਇਕੱਠੀਆਂ ਹੋਣ, ਸਾਰੀਆਂ ਪਾਰਟੀਆਂ ਵੀ ਇਕੱਠੀਆਂ ਹੋਣ, ਸਾਂਝਾ ਕੰਮ ਹੈ ਪੰਜਾਬ ਦਾ। ਇੱਕ ਇੱਥੇ ਸਾਂਝਾ ਕੈਂਪ DC ਸਾਹਿਬ ਵੱਲੋਂ ਲਾਇਆ ਜਾਵੇ, ਸਾਰੀ NGO ਦਾ ਨੰਬਰ ਨੋਟ ਕੀਤਾ ਜਾਵੇ ਔਰ ਹਾਂ, ਜਿੱਥੇ ਜਿੱਥੇ ਲੋੜ ਆ ਉੱਥੇ ਉੱਥੇ ਸਰਕਾਰ ਦਾ ਨੁਮਾਇੰਦਾ ਚਾਹੇ ਕੋਈ ਚੱਲ ਜੇ, ਪ੍ਰਸ਼ਾਸਨ ਦਾ ਚੱਲ ਜੇ, ਅਸੀਂ ਨਾਲ ਜਾਣ ਲਈ ਤਿਆਰ ਹਾਂ।
ਔਰ ਇੱਥੇ ਵਲੰਟੀਅਰ ਲੈ ਲੈਣਾ ਉੱਥੇ।
ਜਿੱਥੇ ਜਿੱਥੇ ਜ਼ਰੂਰਤ ਹੈ ਸਮਾਨ ਪਹੁੰਚਾਓ ਉਹਨਾਂ ਨੂੰ।
ਦਵਾਈਆਂ ਚਾਹੀਦੀਆਂ, ਦਵਾਈਆਂ ਦੀ ਜ਼ਰੂਰਤ ਪੈ ਰਹੀ ਕਿ ਨਹੀਂ ਅਜੇ?
ਬਿਲਕੁਲ, ਦਵਾਈਆਂ ਦੀ ਜਿਹੜੀ ਇਨਫੈਕਸ਼ਨ ਹੋ ਰਹੀ ਪੈਰਾਂ ਨੂੰ ਜਿਹੜੀ, ਉਹਨਾਂ ਦੀ ਲੋੜ ਪੈਣੀ, ਉਹ ਹੁਣ ਅਸੀਂ ਲੈ ਕੇ ਆਉਣ ਡਏ।
ਹਾਂ ਬਿਲਕੁਲ,
ਜਿਹੜੀ ਵੇਖੋ, ਜਿਹੜੀ ਜਿਹੜੀ ਚੀਜ਼ ਦੀ ਭਾਜੀ ਜ਼ਰੂਰਤ ਹੈ ਨਾ ਜਿੱਥੇ ਜਿੱਥੇ, ਉਹ ਲਿਆਉਣੀ ਹੀ ਪੈਣੀ ਆ।
ਸਾਡੇ ਖੁਦ ਇਨਫੈਕਸ਼ਨ ਹੋਈ ਪਈ ਹੈ।
ਇਹ ਆਪਣੇ ਲੋਕ ਐਦਾਂ ਛੱਡ ਤੇ ਸਕਦੇ ਨਹੀਂ, ਹਰ ਅੱਖ 'ਚ ਤੇ ਅੱਥਰੂ ਆ। ਇਹ ਜਿੱਥੇ ਜਿੱਥੇ ਜ਼ਰੂਰਤ ਹੈ ਜਿਹੜੀ ਜਿਹੜੀ ਚੀਜ਼ ਦੀ, ਉਹ ਜ਼ਰੂਰੀ ਆ ਲਿਆਉਣੀ।
ਤਾਂ ਸੋਨੂ ਜੰਡਿਆਲਾ ਜੀ ਉੱਘੇ ਸਮਾਜ ਸੇਵਕ ਨੇ ਔਰ ਹਮੇਸ਼ਾ ਜਿੱਥੇ ਵੀ ਲੋੜ ਹੁੰਦੀ ਹੈ ਤਾਂ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਔਰ ਅਸੀਂ ਵੀ ਇੱਕ ਇਹਨਾਂ ਦੇ ਨਾਲ ਚਰਚਾ ਜ਼ਰੂਰ ਕੀਤੀ ਹੈ ਕਿ ਜਿੰਨੇ ਵੀ NGO ਨੇ, ਭੈਣ ਭਰਾ ਸਾਰੇ ਇਕੱਠੇ ਹੋ ਕੇ ਸਾਂਝੇ ਤੌਰ ਤੇ ਉਪਰਾਲਾ ਕਰਨ, ਕਿਉਂਕਿ ਕੱਲ ਇਹਨਾਂ ਨੂੰ ਘੇਰਿਆ ਗਿਆ, ਇਹਨਾਂ ਦੀ ਟਰਾਲੀ ਨੂੰ, ਤੇ ਇਹਨਾਂ ਦੇ ਨਾਲ ਕੁਝ ਮਿਸਬਿਹੇਵ ਵੀ ਹੋਇਆ, ਪਰ ਫਿਰ ਵੀ ਇਹਨਾਂ ਨੇ ਵੱਡਾ ਦਿਲ ਦਿਖਾਇਆ ਤੇ ਅੱਜ ਫਿਰ ਇਹ ਸੇਵਾ ਕਰਨ ਦੇ ਲਈ ਆਏ ਨੇ ਔਰ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਸਾਡੇ ਲੋਕ ਜਿਹੜੇ ਅਜਿਹੇ ਨਹੀਂ ਨੇ, ਇਹ ਹੋਰ ਲੋਕ ਨੇ ਜਿਹੜੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਸੋਨੂ ਜੀ ਦਾ ਧੰਨਵਾਦ ਕਿ ਜਿਨ੍ਹਾਂ ਇਹਨਾਂ ਦੇ ਨਾਲ ਇਹਨਾਂ ਦੀ ਟਰਾਲੀ ਦੇ ਜਿਹੜੇ ਸੇਵਾਦਾਰ ਗਏ ਸੀਗੇ, ਮਿਸਬਿਹੇਵ ਜ਼ਰੂਰ ਇਹਨਾਂ ਦੇ ਨਾਲ ਹੋਇਆ, ਸਮਾਨ ਖੋਹਣ ਦੀ ਕੋਸ਼ਿਸ਼ ਕੋਈ ਲੋਕਾਂ ਨੇ ਕੀਤੀ, ਪਰ ਉਸ ਦੇ ਬਾਵਜੂਦ ਇਹਨਾਂ ਨੇ ਲੋਕਾਂ ਨਾਲ ਹੌਸਲੇ ਨਾਲ ਗੱਲ ਕੀਤੀ ਔਰ ਬਣਦੀ ਮਦਦ ਜਿਹੜੀ ਉਹਨਾਂ ਲੋਕਾਂ ਨੂੰ ਪਹੁੰਚਾਈ। ਤਾਂ ਉਮੀਦ ਕਰਦੇ ਹਾਂ ਅਗਲੇ ਦਿਨਾਂ 'ਚ ਇਹ ਮਦਦ ਇਸ ਤਰ੍ਹਾਂ ਪਹੁੰਚਾਉਂਦੇ ਰਹਿਣਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।